ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਡੇ ਬਜ਼ੁਰਗਾਂ ਵੱਲੋਂ ਸਮਝਾਈਆਂ ਹੋਈਆਂ ਕੁਝ ਗੱਲਾਂ ਬਾਰੇ। ਸਾਡੇ ਬਜ਼ੁਰਗ, ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਜੇਕਰ ਕੋਈ ਮਨੁੱਖ ਬਿਨਾਂ ਨਾਗਾ ਪਾਇਆ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਵੇ ਤਾਂ ਉਹਦੇ ਘਰ ਦੀਆਂ ਬਰਕਤਾਂ, ਖੁਸ਼ੀਆਂ ਹਮੇਸ਼ਾ ਬਣੀਆਂ ਰਹਿੰਦੀਆਂ ਨੇ। ਉਸ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਆ। ਤੇ ਜੇਕਰ ਆਪਾਂ ਵੀ ਚਾਹੁੰਦੇ ਆ ਕਿ ਇਹ ਆਉਣ ਵਾਲਾ ਨਵਾਂ ਵਰ੍ਹਾ ਸਾਡੇ ਲਈ ਖੁਸ਼ੀਆਂ ਖੇੜਿਆਂ ਭਰਿਆ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਰਹਿਣ, ਤਾਂ ਆਪਾਂ ਵੀ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਸਾਡੇ ਉੱਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਸਕਦੀ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਤਿੰਨਾਂ ਕੰਮਾਂ ਬਾਰੇ ਗੱਲ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਡੇ ਵੱਡੇ ਵਡੇਰੇ ਹਮੇਸ਼ਾ ਇਹੋ ਹੀ ਸਮਝਾਉਂਦੇ ਨੇ ਕਿ ਭਾਈ ਜੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਚਾਹੀਦੀਆਂ ਨੇ ਨਾ, ਤਾਂ ਹੋਰ ਕੋਈ ਕੰਮ ਰਹਿੰਦਾ ਰਹਿ ਜਾਵੇ, ਪਰ ਇਹ ਤਿੰਨ ਕੰਮ ਜ਼ਰੂਰ ਕਰਨੇ ਆ। ਉਹਨਾਂ ਤਿੰਨਾਂ ਕੰਮਾਂ ਦੇ ਵਿੱਚੋਂ ਪਹਿਲਾ ਕੰਮ ਆ ਸਵੇਰੇ ਜਲਦੀ ਉੱਠਣਾ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਅਤੇ ਦੂਸਰਾ ਹੈ ਅੰਮ੍ਰਿਤ ਵੇਲੇ ਦੀ ਬੰਦਗੀ। ਮਹਾਂਪੁਰਖ ਜੀ ਵੀ ਇਹੋ ਗੱਲਾਂ ਸਮਝਾਉਂਦੇ ਨੇ, ਸਾਡੇ ਘਰ ਦੇ ਬਜ਼ੁਰਗ ਵੀ ਇਹੋ ਸਮਝਾਉਂਦੇ ਨੇ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰਦੇ ਆ ਨਾ, ਰੱਬ ਉਹਨਾਂ ਨੂੰ ਆਪ ਲੱਭਦਾ ਏ ਵੀ ਇਹ ਮੇਰਾ ਪਿਆਰਾ ਕਿੱਥੇ ਜੇ ਲੁਕਿਆ ਬੈਠਾ ਏ। ਰੱਬ ਖੁਦ ਉਸ ਮਨੁੱਖ ਨੂੰ ਲੱਭ ਕੇ ਉਹਦੇ ਤੱਕ ਪਹੁੰਚ ਕਰਦਾ ਹੈ। ਅਤੇ ਜਿਹੜੇ ਸੁੱਖ ਸਹੂਲਤਾਂ ਦੇ ਮਗਰ ਆਪਾਂ ਭੱਜੇ ਫਿਰਦੇ ਆ ਨਾ, ਇਹ ਸਾਰੀਆਂ ਸੁੱਖ ਸਹੂਲਤਾਂ, ਸੁੱਖ ਪਦਾਰਥ ਉਸ ਬੰਦੇ ਦੇ ਮਗਰ ਮਗਰ ਫਿਰਦੇ ਨੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰਦਾ ਹੋਵੇ। ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਦੇ ਹੱਥ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਖਜ਼ਾਨੇ ਦੀ ਚਾਬੀ ਹੀ ਦੇ ਦਿੰਦੇ ਨੇ। ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਮਹਾਂਪੁਰਖ ਜੀ ਸਮਝਾਉਂਦੇ ਨੇ। ਉਹ ਕਹਿੰਦੇ ਵੀ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰਨ ਵਾਲੇ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਮਿਹਰਬਾਨ ਹੁੰਦੇ ਆ ਵੀ ਉਹਨੂੰ ਕਹਿੰਦੇ ਆ ਵੀ ਲੈ ਫੜ ਚਾਬੀਆਂ, ਜੋ ਮਰਜ਼ੀ ਵਰਤ ਵੰਡ, ਜਿਵੇਂ ਮਰਜ਼ੀ ਖਰਚ ਕਰ ਲਾ। ਤਾਂ ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ। ਇਹ ਨਹੀਂ ਕਹਿਣਾ ਕਿ ਮੈਨੂੰ ਜਾਗ ਨਹੀਂ ਆਉਂਦੀ, ਮੈਨੂੰ ਆਲਸ ਪੈਂਦਾ ਹੈ, ਨੀਂਦ ਘੇਰਾ ਪੈਂਦੀ ਆ। ਸਵੇਰੇ ਸਵੇਰੇ ਉੱਠਣਾ ਕਿਸੇ ਦੇ ਲਈ ਵੀ ਆਸਾਨ ਨਹੀਂ ਹੁੰਦਾ, ਸਭ ਦੇ ਲਈ ਔਖਾ ਹੈ ਅਤੇ ਖਾਸ ਕਰਕੇ ਪਹਿਲਾਂ ਪਹਿਲ ਤਾਂ ਸਭ ਦੇ ਲਈ ਬਹੁਤ ਔਖਾ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਣਾ, ਸਵੇਰੇ ਸਵੇਰ ਆਪਣੇ ਆਪ ਦੇ ਨਾਲ ਆਪਣੀ ਨੀਂਦ, ਆਪਣੇ ਆਲਸ ਦੇ ਨਾਲ ਇੱਕ ਜੰਗ ਯੁੱਧ ਕਰਨ ਦੇ ਬਰਾਬਰ ਹੁੰਦਾ ਹੈ। ਤਾਂ ਜੋ ਮਨੁੱਖ ਉੱਠ ਜਾਂਦੇ ਨੇ ਨਾ, ਉਹ ਸਮਝੋ ਯੋਧੇ ਨੇ। ਮਹਾਂਪੁਰਖ ਜੀ ਉਹਨਾਂ ਨੂੰ ਯੋਧੇ ਕਹਿੰਦੇ ਨੇ, ਜੋ ਸਵੇਰੇ ਸਵੇਰੇ ਉੱਠ ਕੇ ਮਾਲਕ ਦੀ ਬੰਦਗੀ ਕਰਦੇ ਨੇ, ਕਿਉਂਕਿ ਸਵੇਰੇ ਸਵੇਰੇ ਉੱਠਣਾ ਕਿਸੇ ਦੇ ਲਈ ਆਸਾਨ ਨਹੀਂ ਆ। ਸਵੇਰੇ ਸਵੇਰ ਦੀ ਨੀਂਦ ਸਭ ਨੂੰ ਬੜੀ ਪਿਆਰੀ ਲੱਗਦੀ ਆ। ਜੇ ਗਰਮੀ ਹੋਵੇ ਤਾਂ ਸਵੇਰੇ ਸਵੇਰ ਠੰਡਾ ਠੰਡਾ ਮੌਸਮ, ਪੱਖੇ ਕੂਲਰ ਛੱਡਣ ਨੂੰ ਦਿਲ ਨਹੀਂ ਕਰਦਾ। ਜੇ ਸਰਦੀ ਹੋਵੇ ਤਾਂ ਸਵੇਰੇ ਸਵੇਰ ਸਰਦੀ ਦੇ ਵਿੱਚ ਰਜਾਈ ਦਾ ਨਿੱਘ ਛੱਡਣ ਨੂੰ ਦਿਲ ਨਹੀਂ ਕਰਦਾ। ਕਈ ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਆ ਵੀ ਨੀਂਦ ਹੀ ਸਵੇਰੇ ਸਵੇਰੇ ਆਉਂਦੀ ਆ, ਕਿਉਂਕਿ ਸੱਚਮੁੱਚ ਸਵੇਰੇ ਸਵੇਰ ਦੀ ਨੀਂਦ ਬਹੁਤ ਗੂੜ੍ਹੀ ਹੁੰਦੀ ਆ, ਬੜੀ ਪਿਆਰੀ ਹੁੰਦੀ ਆ। ਤਾਂ ਜੋ ਮਨੁੱਖ ਇਸ ਪਿਆਰੀ ਗੂੜ੍ਹੀ ਨੀਂਦ ਨੂੰ ਛੱਡ ਕੇ ਅੰਮ੍ਰਿਤ ਵੇਲੇ ਉੱਠਦੇ ਨੇ ਨਾ, ਉਹ ਸਮਝੋ ਵੀ ਆਪਣੀ ਰਜਾਈ ਦਾ ਨਿੱਘ ਛੱਡ ਕੇ ਸਿੱਧਾ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣਦੇ ਨੇ। ਤਾਂ ਇਸ ਕਰਕੇ ਆਪਾਂ ਵੀ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਜਿਸ ਤਰੀਕੇ ਨਾਲ ਮਰਜ਼ੀ ਜਪ ਲਈਏ। ਭਾਵੇਂ ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਲਓ, moolmantra ਜੀ ਦਾ ਜਾਪ ਕਰ ਲਓ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਭਾਵੇਂ ਸ਼ੁਰੂਆਤ ਇੱਕ ਪਾਠ japjisahib ਜੀ ਤੋਂ ਕਰ ਲਈਏ, ਵੀ ਇੱਕ ਪਾਠ japjisahib ਜੀ ਦਾ ਰੋਜ਼ ਕਰਨਾ, ਸ਼ੁਰੂਆਤ ਇੱਕ ਤੋਂ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਆਪਣੇ ਆਪ ਕਿਰਪਾ ਕਰਦੇ ਜਾਣਗੇ, ਆਪੇ ਹੀ ਸੇਵਾ ਕਰਵਾ ਲੈਣਗੇ। ਪਰ ਸਾਡੇ ਵੱਲੋਂ ਇੱਕ ਕੋਸ਼ਿਸ਼ ਹੋਵੇ, ਸਾਡੇ ਵੱਲੋਂ ਸ਼ੁਰੂਆਤ ਹੋਵੇ, ਤਾਂ ਹੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਕਰਨ। ਤਾਂ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰ ਕਰ ਸੌਣਾ ਵੀ ਸਤਿਗੁਰ ਸੱਚੇ ਪਾਤਸ਼ਾਹ, ਪਿੱਛੇ ਜੋ ਹੋ ਗਿਆ ਸੋ ਹੋ ਗਿਆ, ਮੈਂ ਬਹੁਤ ਮਾੜੇ ਕਰਮ ਕਮਾ ਚੁੱਕਿਆ ਹਾਂ, ਮੈਂ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਇੱਦਾਂ ਹੀ ਗਵਾ ਲਿਆ ਹੈ ਸੌਂ ਸੌਂ ਕੇ। ਹੁਣ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਜਦੋਂ ਰੋਜ਼-ਰੋਜ਼ ਆਪਾਂ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਸੌਵਾਂਗੇ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ, ਸਵੇਰੇ ਉੱਠਣਾ ਆਸਾਨ ਹੋ ਜਾਵੇਗਾ। ਪਹਿਲੇ ਪਹਿਲ ਹੀ ਦਿੱਕਤ ਆਉਂਦੀ ਆ, ਬਾਅਦ ਵਿੱਚ ਆਸਾਨ ਹੁੰਦਾ ਜਾਵੇਗਾ। ਫਿਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ ਤਾਂ ਫਿਰ ਜੇ ਅੰਮ੍ਰਿਤ ਵੇਲੇ ਕਿਤੇ ਕਿਸੇ ਕਾਰਨ ਕਰਕੇ ਜਾਗ ਨਾ ਆਈ ਨਾ, ਤਾਂ ਪੂਰਾ ਦਿਨ ਮਨ ਨਹੀਂ ਲੱਗਣਾ, ਇੰਜ ਲੱਗਣਾ ਵੀ ਜਿਵੇਂ ਮੇਰੀ ਕੋਈ ਪਿਆਰੀ ਚੀਜ਼ ਮੇਰੇ ਤੋਂ ਖੁੰਝ ਗਈ ਹੋਵੇ। ਤਾਂ ਇਹ ਵੇਲੇ ਦੀਆਂ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਇਹ ਵੇਲਾ ਬਖਸ਼ੋ। ਅੰਮ੍ਰਿਤ ਵੇਲੇ ਦੇ ਪ੍ਰਤੀ, ਅੰਮ੍ਰਿਤ ਵੇਲੇ ਦੇ ਨਾਮ ਦੇ ਪ੍ਰਤੀ ਸਾਡੇ ਮਨ ਵਿੱਚ ਸ਼ਰਧਾ, ਪ੍ਰੇਮ, ਪਿਆਰ ਜਾਗੇ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਅਤੇ ਤੀਸਰਾ ਕੰਮ ਆ ਕਿ ਰੋਜ਼ਾਨਾ ਗੁਰੂ ਘਰੇ ਜਾਣ ਦੀ ਆਦਤ ਪਾਉਣੀ, ਕਿਉਂਕਿ ਜਦੋਂ ਆਪਾਂ ਗੁਰੂ ਘਰੇ ਜਾਂਦੇ ਹਾਂ, ਸਾਧ ਸੰਗਤ ਕਰਦੇ ਹਾਂ, ਸੰਗਤ ਵਿੱਚ ਬੈਠ ਕੇ ਨਾਮ ਜਪਦੇ ਹਾਂ ਜਾਂ ਗੁਰੂ ਘਰ ਤੋਂ ਹੋ ਰਹੀਆਂ ਵਿਚਾਰਾਂ ਸੁਣਦੇ ਹਾਂ, ਗੁਰਬਾਣੀ ਦਾ ਪਾਠ ਸੁਣਦੇ ਹਾਂ ਨਾ, ਤਾਂ ਸਾਡੇ ਉੱਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਿਆ, ਸੰਗਤ ਦੇ ਨਾਲ ਰਲ ਕੇ ਸੇਵਾ ਕੀਤਿਆਂ ਕਈ ਮਾੜੇ ਕਰਮ ਕੱਟੇ ਜਾਂਦੇ, ਕਿਉਂਕਿ ਸੰਗਤ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੰਗ ਰਤੜੀਆਂ ਰੂਹਾਂ ਬੈਠੀਆਂ ਹੁੰਦੀਆਂ ਨੇ, ਪਤਾ ਨਹੀਂ ਕਿੰਨੇ ਪਹੁੰਚੇ ਪਹੁੰਚੇ ਪ੍ਰਾਣੀ ਬੈਠੇ ਹੋਣ ਜਿਨ੍ਹਾਂ ਦਾ ਸਿੱਧਾ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਕਨੈਕਸ਼ਨ ਹੋਵੇ। ਤਾਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੇਵਾ ਕਰਨੀ ਅਤੇ ਸੰਗਤ ਦਾ ਸਤਿਕਾਰ ਕਰਨਾ ਜ਼ਰੂਰੀ ਆ। ਗੁਰੂ ਨਾਨਕ ਪਾਤਸ਼ਾਹ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉਹ ਬੜੇ ਪਿਆਰੇ ਲੱਗਦੇ ਨੇ ਜੋ ਸੰਗਤ ਦੀ ਸੇਵਾ ਕਰਦੇ ਨੇ। ਤਾਂ ਫਿਰ ਇਹ ਗੱਲਾਂ ਨੂੰ ਆਪਾਂ ਆਪਣੇ ਆਪ ਦੇ ਉੱਤੇ ਲਾਗੂ ਕਰਨਾ ਹੈ। ਜਦੋਂ ਵੀ ਗੁਰੂ ਘਰੇ ਜਾਣ ਦਾ ਮੌਕਾ ਮਿਲੇ ਨਾ, ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰ ਸ਼ੁਕਰ ਕਰਨਾ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਲੋਕ ਨੇ ਅਤੇ ਖਾਸ ਕਰਕੇ ਜਿਵੇਂ ਸਿੱਖ ਧਰਮ ਦੀ ਗੱਲ ਕਰ ਲਈਏ ਤਾਂ ਸਿੱਖ ਧਰਮ ਦੇ ਵਿੱਚੋਂ ਸਾਡੇ ਆਂਢ ਗੁਆਂਢ, ਸਾਡੇ ਰਿਸ਼ਤੇਦਾਰ ਕਿੰਨੇ ਭੈਣ ਭਰਾ ਨੇ, ਸਭ ਦੇ ਵਿੱਚ ਨਿਗਾਹ ਘੁਮਾ ਕੇ ਦੇਖੋ ਕਿੰਨੇ ਕੁ ਰੋਜ਼ ਗੁਰੂ ਘਰੇ ਜਾਂਦੇ ਨੇ, ਕਿੰਨੇ ਕੁ ਰੋਜ਼ ਅੰਮ੍ਰਿਤ ਵੇਲੇ ਉੱਠਦੇ ਨੇ, ਕਿੰਨੇ ਕੁ ਗੁਰਬਾਣੀ ਦਾ ਪਾਠ ਕਰਦੇ ਨੇ। ਜੇਕਰ ਤੁਸੀਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਰਹੇ ਹੋ, ਗੁਰਬਾਣੀ ਦਾ ਪਾਠ ਕਰ ਰਹੇ ਹੋ, ਗੁਰੂ ਘਰੇ ਜਾ ਰਹੇ ਹੋ ਨਾ, ਇਹਦਾ ਮਤਲਬ ਕਿ ਗੁਰੂ ਸਾਹਿਬ ਜੀ ਨੇ ਆਪ ਚੁਣਿਆ ਹੈ ਤੁਹਾਨੂੰ, ਕਿਉਂਕਿ ਬਾਕੀ ਵੀ ਤਾਂ ਹੈ, ਉਹ ਨਹੀਂ ਉੱਠਦੇ, ਉਹ ਨਹੀਂ ਨਾਮ ਜਪਦੇ, ਨਹੀਂ ਗੁਰੂ ਘਰੇ ਜਾਂਦੇ। ਤੁਸੀਂ ਉੱਠ ਰਹੇ ਹੋ, ਨਾਮ ਜਪ ਰਹੇ ਹੋ, ਗੁਰੂ ਘਰੇ ਜਾ ਰਹੇ ਹੋ, ਇਹਦਾ ਮਤਲਬ ਇਹ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਖੁਦ ਤੁਹਾਨੂੰ ਚੁਣਿਆ ਹੈ, ਖੁਦ ਤੁਹਾਡੇ ਨਾਲ ਆਪ ਗੱਲਾਂ ਕਰਨਾ ਚਾਹੁੰਦੇ ਨੇ, ਆਪਣੇ ਕੋਲ ਬੁਲਾਉਂਦੇ ਨੇ। ਤਾਂ ਇਸ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਆਪਣੀ ਕਿਸਮਤ, ਆਪਣੇ ਕਰਮਾਂ ਦੇ ਉੱਤੇ ਮਾਣ ਹੋਣਾ ਚਾਹੀਦਾ ਹੈ ਵੀ ਮੈਂ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਵਿੱਚ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਦੀ ਮੇਰੇ ਉੱਤੇ ਕਿਰਪਾ ਹੋ ਰਹੀ ਆ। ਪਰ ਇਸ ਗੱਲ ਦਾ ਹੰਕਾਰ ਕਦੇ ਨਹੀਂ ਕਰਨਾ। ਇਹ ਨਹੀਂ ਆ ਵੀ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਨਾਮ ਜਪਦਾ ਹਾਂ ਅਤੇ ਮੈਂ ਸਾਰਿਆਂ ਨੂੰ ਟੁੱਟ ਟੁੱਟ ਹੀ ਪਈ ਜਾਵਾਂ। ਨਾ, ਇੱਦਾਂ ਨਹੀਂ। ਮਾਲਕ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਪਾਤਸ਼ਾਹ ਕਿਤੇ ਭੁੱਲ ਕੇ ਵੀ ਇਸ ਗੱਲ ਦਾ ਮਨ ਵਿੱਚ ਮਾਣ ਹੰਕਾਰ ਨਾ ਆ ਜਾਵੇ। ਤਾਂ ਇਹ ਤਿੰਨ ਨਿਯਮ ਹੀ ਆਪਾਂ ਪੱਕੇ ਕਰੀਏ ਵੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਗੁਰੂ ਘਰੇ ਜਾਣਾ, ਜਾ ਕੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੇਵਾ ਕਰਨੀ, ਤਾਂ ਦੇਖਣਾ ਸਾਡੇ ਕਿੰਨੇ ਮਾੜੇ ਕਰਮ ਕੱਟੇ ਜਾਣਗੇ। ਫਿਰ ਆਓ ਇਸ ਨਵੇਂ ਵਰੇ ਦੇ ਵਿੱਚ ਇਹ ਨਵੀਂ ਸ਼ੁਰੂਆਤ ਕਰੀਏ ਜੋ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਵ ਲੈ ਕੇ ਆਵੇ।